ਜੀਓ। ਗਉੜੀ ਕਬੀਰ ਜੀ ਪੰਚ ਪਦੇ। ਜਿਉ ਜਲ ਛੋੜ ਬਾਹਰ ਭਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਜਿਉ ਜਲ ਛੋੜ ਬਾਹਰ ਭਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਅਬ ਕਹੋ ਰਾਮ ਕਵਨ ਗਤ ਮੋਰੀ, ਤਜੀ ਲੇ ਬਨਾਰਸ ਮਤ ਪਈ ਥੋਰੀ। ਰਹਾਉ। ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਬਾਰ ਮਗਹਰ ਉਠ ਆਇਆ। ਬਹੁਤ ਬਰਸ ਤਪ ਕੀਆ ਕਾਂਸੀ, ਮਰਨ ਭਇਆ ਮਗਹਰ ਕੀ ਬਾਸੀ। ਕਾਂਸੀ ਮਗਹਰ ਸਮ ਵਿਚਾਰੀ, ਓਛੀ ਭਗਤ ਕੈਸੇ ਉਤਰਸ ਪਾਰੀ। ਕਹੋ ਗੁਰ ਗਜ ਸ਼ਿਵ ਸਭ ਕੋ ਜਾਣੈ, ਮੁਆ ਕਬੀਰ ਰਮਤ ਸ੍ਰੀ ਰਾਮੈ। ਕਹੋ ਗੁਰ ਗਜ ਸ਼ਿਵ ਸਭ ਕੋ ਜਾਣੈ, ਮੁਆ ਕਬੀਰ ਰਮਤ ਸ੍ਰੀ ਰਾਮੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਅੱਜ ਦੇ ਲੜੀਵਾਰ ਕਥਾ ਮੁਤਾਬਕ ਭਗਤਾਂ ਦੀ ਬਾਣੀ ਚੋਂ ਭਗਤ ਕਬੀਰ ਸਾਹਿਬ ਜੀ ਦਾ ਸ਼ਬਦ, ਪੰਦਰਵਾਂ ਸ਼ਬਦ, ਗਉੜੀ ਬਾਣੀ ਭਗਤਾਂ ਕੀ ਅੰਗ ਤਿੰਨ ਸੌ ਛੱਬੀ ਉੱਪਰ ਸੁਭਾਏਮਾਨ। ਇਸ ਸ਼ਬਦ ਦੀ ਉਥਾਨਕਾ ਮੁਤਾਬਕ ਦੱਸਦੇ ਹਨ ਕਿ ਇੱਕ ਵਾਰ ਭਗਤ ਕਬੀਰ ਸਾਹਿਬ ਜੀ ਕੋਲ, ਜੋ ਕਾਂਸ਼ੀ ਵਿੱਚ ਜਦੋਂ ਰਹਿੰਦੇ ਸਨ ਬਨਾਰਸ ਵਿੱਚ, ਕੁਝ ਬ੍ਰਾਹਮਣਾਂ ਨੇ ਮਿਲ ਕਰਕੇ ਕਬੀਰ ਨੂੰ ਕਿਹਾ ਕਿ ਤੂੰ ਕਾਂਸ਼ੀ ਵਿੱਚ ਤਾਂ ਰਹਿੰਦਾ ਹੈ ਕਿ ਮੈਨੂੰ ਸ਼ਿਵ ਜੀ ਮੁਕਤ ਕਰ ਦੇਣ, ਕਿਉਂਕਿ ਕਾਂਸ਼ੀ ਦੇ ਬ੍ਰਾਹਮਣਾਂ ਦਾ ਮਤ ਹੈ, ਖਿਆਲ ਹੈ ਕਿ ਇਹ ਸ਼ਿਵਪੁਰੀ ਹੈ। ਹਰਿਦੁਆਰ, ਕਾਂਸ਼ੀ, ਬਨਾਰਸ ਇਹ ਸ਼ਿਵਪੁਰੀ ਹੈ, ਜਿਹੜਾ ਕੋਈ ਇੱਥੇ ਰਹੇਗਾ, ਇੱਥੇ ਮਰੇਗਾ, ਉਹ ਮੁਕਤ ਹੋ ਜਾਵੇਗਾ।
ਜਦੋਂ ਭਗਤ ਜੀ ਨੂੰ ਇਹ ਗੱਲ ਕਹੀ ਤੇ ਉਹਨਾਂ ਨੂੰ ਇਹ ਗੱਲ ਚੰਗੀ ਨਾ ਲੱਗੀ, ਕਿਉਂਕਿ ਗੁਰਮਤਿ ਅਨੁਸਾਰ ਸਭ ਤੋਂ ਵੱਡਾ ਪਰਮੇਸ਼ਰ ਜਾਂ ਪਰਮੇਸ਼ਰ ਦਾ ਨਾਮ ਹੈ। ਰਾਮ ਸੇ ਬੜਾ ਰਾਮ ਕਾ ਨਾਮ। ਕਬੀਰ ਸਾਹਿਬ ਜੀ ਕਹਿੰਦੇ, ਮੰਨ ਲਓ ਜੇ ਮੈਂ ਇੱਥੇ ਮਰ ਜਾਣਾ, ਫਿਰ ਤਾਂ ਤੁਹਾਡੀ ਇਹ ਧਾਰਨਾ ਬਣ ਜਾਵੇਗੀ ਵੀ ਕਬੀਰ ਭਗਤ ਵੀ ਦੇਖੋ ਕਾਂਸ਼ੀ ਚ ਆ ਕੇ ਮਰਿਆ, ਉਹਦੀ ਮੁਕਤੀ ਨਾਮ ਨਾਲ ਨਹੀਂ ਹੋਈ, ਸ਼ਿਵ ਜੀ ਕਰਕੇ ਹੋਈ ਹੈ। ਇਹ ਗੱਲ ਸੋਚ ਕਰਕੇ ਗੁਰੂ ਪਿਆਰਿਓ ਭਗਤ ਕਬੀਰ ਸਾਹਿਬ ਜੀ ਨੇ ਕਾਂਸ਼ੀ ਨੂੰ ਤਿਆਗ ਦਿੱਤਾ। ਜਦੋਂ ਇਹ ਗੱਲ ਹੋਈ ਤੇ ਕਬੀਰ ਸਾਹਿਬ ਜੀ ਆਪਣੇ ਸਾਥੀਆਂ ਨੂੰ ਕਹਿਣ ਲੱਗੇ, ਚਲੋ ਆਪਾਂ ਇੱਥੋਂ ਚੱਲਦੇ ਹਾਂ। ਸਾਥੀ ਕਹਿਣ ਲੱਗੇ, ਕਿੱਥੇ ਜਾਵਾਂਗੇ? ਕਹਿੰਦੇ ਹੜੰਬੇ ਦੀ ਧਰਤੀ ਵਿੱਚ, ਜਿਸ ਧਰਤੀ ਨੂੰ ਸਰਾਪ ਮਿਲਿਆ ਹੋਇਆ ਕਿਸੇ ਵੇਲੇ, ਕਿਉਂਕਿ ਜਦੋਂ ਹੜੰਬੇ ਦੀ ਧਰਤੀ ਵਸਣ ਲੱਗੀ ਨਾ, ਤਾਂ ਉੱਥੇ ਗੁਰੂ ਪਿਆਰਿਓ ਇੱਕ ਰਿਸ਼ੀ ਨੇ ਜਾ ਕੇ ਤਪੱਸਿਆ ਸ਼ੁਰੂ ਕੀਤੀ, ਸਿਮਰਨ ਭਜਨ ਬੰਦਗੀ ਸ਼ੁਰੂ ਕੀਤੀ। ਬਿਆਸ ਰਿਸ਼ੀ ਉਹ ਆਪਣੇ ਵਿਦਿਆਰਥੀਆਂ ਨੂੰ ਲੈ ਕੇ ਹੜੰਬੇ ਦੇ ਵਿੱਚ ਉਸਨੇ ਰਹਿਣਾ ਕੀਤਾ ਤੇ ਬਹੁਤ ਸਾਰੇ ਬੱਚੇ ਉਹਦੇ ਕੋਲ ਵੇਦਾਂ ਦੀ ਵੇਦਾਂਤ ਨੂੰ ਪੜ੍ਹਨ ਵਾਸਤੇ ਆਉਣ ਲੱਗੇ। ਦੱਸਦੇ ਆ ਕਿ ਹੜੰਬੇ ਦੀ ਧਰਤੀ ਵਿੱਚ ਬਿਆਸ ਰਿਸ਼ੀ ਕੋਲ ਕੋਈ ਲੱਖਾਂ ਹੀ ਬੱਚੇ ਪੜ੍ਹਨ ਵਾਸਤੇ ਆ ਗਏ। ਹੁਣ ਉੱਥੇ ਲੋਕ ਵਸਣ ਲੱਗੇ ਜਦੋਂ, ਤੇ ਕਹਿੰਦੇ ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਸ਼ਿਵ ਜੀ ਨੂੰ ਫਿਕਰ ਪੈ ਗਿਆ ਬਈ ਜਿਹੜੀ ਮੈਂ ਕਾਂਸੀ ਵਿਛਾਈ ਆ, ਇਹਦੇ ਵਿੱਚ ਤਾਂ ਲੋਕ ਵਸਦੇ ਹੀ ਨਹੀਂ ਤੇ ਸਾਰੇ ਉੱਧਰ ਜਾ ਕੇ ਵਸਣ ਲੱਗੇ, ਇਉਂ ਤਾਂ ਮੇਰੀ ਕਾਂਸ਼ੀ ਜਿਹੜੀ ਹੈ ਬਨਾਰਸ ਹਰਿਦੁਆਰ ਦਾ ਇਲਾਕਾ ਇਹ ਖਾਲੀ ਹੋ ਜਾਵੇਗਾ। ਕਹਿੰਦੇ ਉਹ ਚਿੰਤਾ 'ਚ ਰਹਿਣ ਲੱਗੇ ਆ, ਜਿਵੇਂ ਕਹਾਣੀ ਦੱਸੀ ਆ ਬ੍ਰਾਹਮਣਾਂ ਨੇ ਲਿਖੀ ਆ। ਕਹਿੰਦੇ ਉਹਦਾ ਪੁੱਤਰ ਗਣੇਸ਼ ਕਹਿੰਦਾ, ਬਾਪੂ ਜੀ ਕੀ ਗੱਲ ਹੈ, ਤੁਸੀਂ ਉਦਾਸ ਰਹਿੰਦੇ ਹੋ? ਕਹਿੰਦਾ ਯਾਰ ਆਪਾਂ ਤਾਂ ਨਗਰ ਵਸਾਇਆ ਸੀ ਕਾਂਸ਼ੀ, ਜਿਵੇਂ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਵਸਾਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮਾ ਸਾਹਿਬ ਨੂੰ ਗੁਰੂ ਕੀ ਕਾਸ਼ੀ ਦਾ ਵਰ ਦਿੱਤਾ। ਤਾਂ ਕਹਿੰਦੇ ਉਹਦਾ ਪੁੱਤਰ ਕਹਿਣ ਲੱਗਿਆ, ਫਿਰ ਕੀ ਹੋ ਗਿਆ, ਇਹ ਤੁਹਾਡੀ ਜਿਹੜੀ ਹੈ ਚਿੰਤਾ ਮੈਂ ਦੂਰ ਕਰ ਦੇਵਾਂਗਾ। ਕਹਿੰਦੇ ਉਹਦਾ ਪੁੱਤਰ ਜਿਹੜਾ ਉੱਥੇ ਵਿਦਿਆਰਥੀ ਬਣ ਕੇ ਪੜ੍ਹਨ ਲੱਗਿਆ ਬਿਆਸ ਰਿਸ਼ੀ ਕੋਲ, ਔਰ ਕਈ ਦਿਨ ਪੜ੍ਹਦਾ ਰਿਹਾ। ਪੜ੍ਹਨ ਤੋਂ ਬਾਅਦ ਕਹਿੰਦੇ ਇੱਕ ਦਿਨ ਬਿਆਸ ਰਿਸ਼ੀ ਉਹ ਤੇ ਬੜਾ ਖੁਸ਼ ਹੋਇਆ, ਕਹਿਣ ਲੱਗੇ ਵੀ ਤੂੰ ਬਹੁਤ ਸੋਹਣਾ ਪੜ੍ਹਦਾ ਹੈ ਔਰ ਸ਼ਿਵ ਜੀ ਦਾ ਪੁੱਤਰ ਹੈ, ਕੁਝ ਮੰਗਣਾ ਤੇ ਮੰਗ ਲਾ। ਆਇਆ ਤੇ ਚਲਾਕੀ ਨਾਲ ਸੀਗਾ, ਕੋਈ ਦਿਮਾਗ ਦੇ ਵਿੱਚ ਸੋਚ ਲੈ ਕੇ। ਕਹਿੰਦਾ ਨਹੀਂ ਛੱਡੋ, ਕਹਿੰਦੇ ਫੇਰ ਵੀ ਮੰਗ ਲਾ। ਕਹਿੰਦੇ ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਇੱਥੇ ਮਰਨਗੇ ਹੜੰਬੇ ਦੀ ਧਰਤੀ ਤੇ, ਤੁਹਾਡੇ ਕੋਲੇ ਪੜ੍ਹਨਗੇ, ਉਹਨਾਂ ਦਾ ਕੀ ਬਣੂ? ਕਹਿੰਦੇ ਉਹ ਮੁਕਤ ਹੋਣਗੇ। ਜਿਹੜੇ ਮੇਰੇ ਕੋਲ ਇੱਥੇ ਆ ਕੇ ਪੜ੍ਹਨਗੇ, ਮੈਂ ਉਹਨਾਂ ਨੂੰ ਮੁਕਤੀ ਦਾ ਗਿਆਨ ਵੀ ਦੇਵਾਂਗਾ। ਕਹਿੰਦੇ ਉਹਨੇ ਦੁਬਾਰੇ ਫੇਰ ਪੁੱਛ ਲਿਆ, ਕਹਿੰਦੇ ਕੀ ਕਿਹਾ? ਉਹ ਕਹਿੰਦਾ ਉਹ ਮੁਕਤ ਹੋਣਗੇ। ਇਉਂ ਸ਼ਿਵ ਦੇ ਪੁੱਤਰ ਨੇ ਕਹਿੰਦੇ ਜਦੋਂ ਵਾਰ-ਵਾਰ ਪੁੱਛਿਆ, ਸੁਣਿਆ ਨਹੀਂ ਕੀ ਕਿਹਾ? ਕਹਿੰਦਾ ਮੁਕਤ ਹੋਣਗੇ। ਜਦੋਂ ਵਾਰ-ਵਾਰ ਪੁੱਛਿਆ ਤੇ ਜਦੋਂ ਫੇਰ ਪੁੱਛਿਆ ਤੇ ਉਹ ਕਹਿਣ ਲੱਗਿਆ ਯਾਰ ਗਧਾ ਬਣਨਗੇ। ਅੱਕ ਗਿਆ ਬੰਦਾ, ਵਾਰ-ਵਾਰ ਜਵਾਬ ਦਿੰਦਾ, ਅੱਕ ਗਿਆ ਵਿਆਸ ਰਿਸ਼ੀ, ਕਹਿੰਦਾ ਗਧੇ ਬਣਨਗੇ। ਉਹ ਕਹਿੰਦਾ ਠੀਕ ਹੈ, ਤਥਾਸਤੂ, ਇੱਦਾਂ ਹੀ ਹੋਵੇਗਾ। ਹੁਣ ਇਹ ਧਾਰਨਾ ਉੱਥੇ ਫੈਲ ਗਈ ਵੀ ਜਿਹੜਾ ਹੜੰਬੇ ਦੀ ਧਰਤੀ ਤੇ ਜਾ ਕੇ ਮਰੇਗਾ, ਭਾਵੇਂ ਕਿੱਦਾਂ ਦਾ ਵੀ ਹੋਵੇ, ਉਹ ਮਰ ਕੇ ਗਧਾ ਬਣੇਗਾ, ਉਹਦੀ ਮੁਕਤੀ ਨਹੀਂ ਹੋਣੀ। ਇਹ ਚਾਲਾਂ ਚੱਲੀਆਂ ਪੁਰਾਣੇ ਸਮਿਆਂ ਦੇ ਵਿੱਚ, ਬ੍ਰਾਹਮਣਾਂ ਨੇ ਐਸੀਆਂ ਕਹਾਣੀਆਂ ਬਣਾਈਆਂ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿੱਥੇ ਭਜਨ ਬੰਦਗੀ ਹੋਣ ਲੱਗ ਜਾਵੇ ਉਹ ਧਰਤੀ ਵਧੀਆ ਬਣ ਜਾਂਦੀ ਹੈ। ਜਿੱਥੇ ਜਾਏ ਵਾਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਗੁਰਸਿੱਖਾਂ ਕੀ ਘਾਲ ਥਾਈ ਪਈ ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਤਾਂ ਗੁਰੂ ਪਿਆਰਿਓ, ਹੁਣ ਲੋਕਾਂ ਵਿੱਚ ਇਹ ਗੱਲ ਫੈਲਾ ਦਿੱਤੀ ਵੀ ਜਿਹੜਾ ਹੜੰਬੇ ਧਰਤੀ ਤੇ ਮਰੇਗਾ ਉਹ ਮਰ ਕੇ ਮੁਕਤ ਨਹੀਂ ਹੋਵੇਗਾ, ਗਧਾ ਬਣੇਗਾ। ਵਿਚਾਰੇ ਭੋਲੇ ਭਾਲੇ ਲੋਕ ਆ ਕੇ ਕਾਸ਼ੀ ਵਿੱਚ ਵਸਣ ਲੱਗ ਪਏ। ਕਬੀਰ ਸਾਹਿਬ ਜੀ ਦਾ ਤਾਂ ਕੁਦਰਤੀ ਕਾਸ਼ੀ ਜਨਮ ਹੋਇਆ। ਨੀਰੂ ਤੇ ਨੀਮਾ ਜੁਲਾਹੇ ਸਨ ਮੁਸਲਮਾਨ, ਇਹਨਾਂ ਦੇ ਕੋਲ ਇਹਨਾਂ ਦੀ ਪਾਲਣਾ ਪੋਸ਼ਣਾ ਹੋਈ ਹੈ। ਪਰ ਗੁਰੂ ਪਿਆਰੇ ਜਦੋਂ ਇਹ ਗੱਲ ਹੋਈ ਨਾ, ਤਾਂ ਦੁਨੀਆ ਉਧਰੋਂ ਇੱਧਰ ਕਾਸ਼ੀ ਵੱਲ ਆਉਣ ਲੱਗੀ, ਬਨਾਰਸ ਹਰਿਦੁਆਰ ਵਿੱਚ ਵਸਣ ਲੱਗੀ। ਇੱਕ ਦਿਨ ਕਬੀਰ ਸਾਹਿਬ ਨੂੰ ਜਦ ਇਹਨਾਂ ਬ੍ਰਾਹਮਣਾਂ ਨੇ ਕਿਹਾ ਵੀ ਤੁਸੀਂ ਇੱਥੇ ਤਾਂ ਆਏ ਹੋ ਵੀ ਤੁਹਾਡੀ ਮੁਕਤੀ ਸ਼ਿਵ ਜੀ ਕਰ ਦੇਵੇ। ਕਬੀਰ ਸਾਹਿਬ ਜੀ ਨੂੰ ਗੁੱਸਾ ਆ ਗਿਆ, ਕਹਿੰਦੇ ਅਸੀਂ ਸ਼ਿਵ ਜੀ ਤੋਂ ਮੁਕਤੀ ਨਹੀਂ ਭਾਲਦੇ, ਸਾਡੀ ਮੁਕਤੀ ਰਾਮ ਕਰੇਗਾ, ਪਰਮੇਸ਼ਰ ਕਰੇਗਾ, ਸਾਨੂੰ ਤੁਹਾਡੇ ਸ਼ਿਵ ਜੀ ਦੀ ਕੋਈ ਲੋੜ ਨਹੀਂ ਹੈ, ਸਾਡੇ ਕੋਲ ਉਸ ਤੋਂ ਵੱਡਾ ਪਰਮੇਸ਼ਰ ਦਾ ਨਾਮ ਹੈ।
ਪਰ ਕਬੀਰ ਸਾਹਿਬ ਸੋਚਿਆ ਵੀ ਬਾਈ ਦਾ ਵੇ ਮੈਂ ਇੱਥੇ ਮਰ ਜਾਵਾਂ ਤੇ ਇਹਨਾਂ ਤਾਂ ਗੱਲ ਫੈਲਾ ਦੇਣੀ ਹੈ ਵੀ ਦੇਖੋ ਕਬੀਰ ਸਾਹਿਬ ਜੀ ਦਾ ਵੀ ਮੁਕਤੀ ਸ਼ਿਵ ਜੀ ਕਰਕੇ ਹੋਈ ਹੈ, ਬਨਾਰਸ ਵਿੱਚ ਮਰ ਕੇ, ਕਾਂਸ਼ੀ 'ਚ ਮਰ ਕੇ। ਉਸੇ ਦਿਨ ਹੀ ਕਬੀਰ ਸਾਹਿਬ ਆਪਣੇ ਸਾਥੀਆਂ ਨੂੰ ਕਹਿੰਦੇ ਵੀ ਇੱਦਾਂ ਕਰੋ, ਚਲੋ ਇੱਥੋਂ। ਕਿੱਥੇ ਚੱਲੀਏ? ਉੱਥੇ ਹੀ ਜਿਹੜੀ ਧਰਤੀ ਨੂੰ ਕਹਿੰਦੇ ਸਰਾਪ ਮਿਲਿਆ ਹੋਇਆ, ਕਿਉਂਕਿ ਭਰਮ ਬਣਾਏ ਹੋਏ ਆ ਉਹਨਾਂ ਲੋਕਾਂ ਦੇ ਉਸ ਵੇਲੇ ਦੇ ਜਿਹੜੇ ਪ੍ਰਚਾਰਕ ਸੀ ਇਹਨਾਂ ਬ੍ਰਾਹਮਣਾਂ ਦੇ, ਉਹਨਾਂ ਨੇ ਇਹੋ ਜਿਹੇ ਲੋਕਾਂ ਵਿੱਚ ਭਰਮ ਭੁਲਾ ਕੇ, ਭੁਲੇਖੇ ਪਾ ਕੇ ਉਹਨਾਂ ਨੂੰ ਆਪਣੇ ਜਾਲ 'ਚ ਫਸਾਇਆ ਹੋਇਆ ਅਸਲ ਵਿੱਚ। ਤਾਂ ਬਾਣੀ ਦੇ ਵਿੱਚ ਲਿਖਿਆ, ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਵਾਰ ਮਗਹਰ ਉਠ ਆਇਆ, ਕਾਂਸੀ ਮਗਹਰ ਸਮ ਵਿਚਾਰੀ। ਕਬੀਰ ਸਾਹਿਬ ਵਾਸਤੇ ਧਰਤੀ ਸਾਰੀ ਇੱਕੋ ਜਿਹੀ ਹੈ, ਗੁਰਮਤਿ ਅਨੁਸਾਰ ਧਰਤੀ 'ਚ ਕੋਈ ਫਰਕ ਨਹੀਂ, ਇਹ ਤਾਂ ਬੰਦਿਆਂ ਦੇ ਵਿੱਚ ਫਰਕ ਪੈ ਸਕਦਾ, ਧਰਤੀ ਚੰਗੀ ਮਾੜੀ ਨਹੀਂ ਹੁੰਦੀ। ਜਿਸ ਧਰਤੀ 'ਤੇ ਭਜਨ ਬੰਦਗੀ ਹੋਣ ਲੱਗ ਜਾਵੇ ਉਹ ਇਲਾਕਾ ਵੀ ਦੁਨੀਆ ਵਿੱਚ ਮਸ਼ਹੂਰ ਹੋ ਜਾਂਦਾ ਹੈ। ਜਿੱਥੇ ਜਾਏ ਵਾਹ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਤਾਂ ਕਬੀਰ ਸਾਹਿਬ ਜੀ ਜਿਹੜੇ ਸਨ ਉਹ ਕਾਸ਼ੀ ਛੱਡ ਕੇ, ਜਿਵੇਂ ਇਸ ਵਿੱਚ ਪੰਕਤੀ ਆਉਂਦੀ ਹੈ, ਬਹੁਤ ਬਰਸ ਤਪ ਕੀਆ ਕਾਸ਼ੀ ਮਗਹਰ ਮਰਨ ਭਇਆ ਮਗਹਰ ਕੀ ਬਾਂਸੀ। ਆਖਰੀ ਸਮੇਂ ਕਬੀਰ ਜੀ ਉੱਥੇ ਜਾ ਵਸੇ ਲੋਕਾਂ ਨੂੰ ਦੱਸਣ ਵਾਸਤੇ ਕਿ ਨਹੀਂ ਭਾਈ, ਕਿਸੇ ਧਰਤੀ ਵਿੱਚ ਕੋਈ ਫਰਕ ਨਹੀਂ, ਪਾਪੀ ਆ ਕੇ ਗੰਗਾ 'ਚ ਮਰ ਜਾਵੇ ਤੇ ਉਹ ਮੁਕਤ ਥੋੜ੍ਹਾ ਹੀ ਹੋਵੇਗਾ, ਨਹੀਂ ਹੋ ਸਕਦੀ ਇਹ ਗੱਲ, ਪਰਮੇਸ਼ਰ ਦਾ ਨਾਮ ਹੀ ਮੁਕਤ ਕਰਦਾ ਹੈ। ਤਾਂ ਗੁਰੂ ਪਿਆਰਿਓ ਕਬੀਰ ਸਾਹਿਬ ਜੀ ਨੇ ਫਿਰ ਕਾਸ਼ੀ ਨੂੰ ਜਦੋਂ ਤਿਆਗ ਦਿੱਤੀ, ਹੜੰਬੇ ਦੀ ਧਰਤੀ ਹੈ, ਮਗਹਰ ਵੀ ਉਹਨੂੰ ਕਹਿੰਦੇ ਹਨ। ਤਾਂ ਗੁਰੂ ਪਿਆਰਿਓ ਉਸ ਵੇਲੇ ਕਬੀਰ ਸਾਹਿਬ ਜੀ ਨੇ ਫਿਰ ਬੇਨਤੀਆਂ ਕੀਤੀਆਂ ਇਹ ਸ਼ਬਦ ਰਾਹੀਂ, ਮਹਾਰਾਜ ਜਿਉ ਜਲ ਛੋੜ ਬਾਹਰ ਪਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਕੀ ਮੇਰੀ ਪੂਰਬਲੇ ਜਨਮ ਦਾ ਵਿੱਚ ਤਪੱਸਿਆ ਘੱਟ ਰਹਿ ਗਈ ਮਹਾਰਾਜ? ਮੈਨੂੰ ਕਾਸ਼ੀ ਛੱਡ ਕੇ ਹੜੰਬੇ 'ਚ ਆਉਣਾ ਪੈ ਗਿਆ, ਕੀ ਮੇਰੀ ਤਪੱਸਿਆ ਘੱਟ ਸੀ? ਕਿ ਮੇਰੀ ਮੁਕਤੀ ਨਹੀਂ ਹੋਵੇਗੀ? ਜਿਵੇਂ ਕੋਈ ਮੱਛੀ ਪਾਣੀ 'ਚੋਂ ਬਾਹਰ ਨਿਕਲ ਕੇ ਤੜਫ ਕੇ ਮਰ ਜਾਂਦੀ ਹੈ, ਮੈਂ ਇੱਦਾਂ ਹੀ ਮਰ ਜਾਵਾਂਗਾ ਤੜਫ ਕੇ। ਅਬ ਕਹੋ ਰਾਮ ਕਵਣ ਗਤ ਮੋਰੀ। ਪਰਮੇਸ਼ਰ ਨੂੰ ਸੰਬੋਧਨ ਹੋ ਕੇ ਪੁੱਛਦਾ ਵੀ ਦੱਸ ਹੁਣ ਮੇਰੀ ਗਤੀ ਹੋਊ ਕਿ ਨਾ ਹੋਊ, ਮੇਰਾ ਕੀ ਹਾਲ ਹੋਊਗਾ, ਕਿ ਮੇਰੀ ਕਿਵੇਂ ਮੁਕਤੀ ਹੋਊ, ਮੈਨੂੰ ਦੱਸਣਾ ਕਰ।
ਤਜੀ ਲੈ ਬਨਾਰਸ ਮਤ ਪਈ ਥੋਰੀ, ਕਿ ਮੇਰੀ ਮੱਤ ਥੋੜੀ ਹੈ। ਕਬੀਰ ਸਾਹਿਬ ਦੀ ਮੱਤ ਥੋੜੀ ਨਹੀਂ, ਮੱਤ ਥੋੜੀ ਆ ਉਹਨਾਂ ਬ੍ਰਾਹਮਣਾਂ ਦੀ ਜਿਨ੍ਹਾਂ ਨੇ ਕਬੀਰ ਸਾਹਿਬ ਨੂੰ ਕਿਹਾ ਕਿ ਤੁਸੀਂ ਕਾਸ਼ੀ ਦੇ ਵਿੱਚ ਤਾਂ ਵਸਦੇ ਹੋ ਵੀ ਸਾਡੀ ਸ਼ਿਵ ਜੀ ਮੁਕਤੀ ਕਰਦੇ, ਪਰ ਤੁਸੀਂ ਸ਼ਿਵ ਨੂੰ, ਦੇਵਤਿਆਂ ਨੂੰ ਮੰਨਦੇ ਹੈ ਨਹੀਂ। ਜਿਵੇਂ ਭਗਤਾਂ ਦੀ ਬਾਣੀ ਵਿੱਚ ਲਿਖਿਆ ਹੈ, ਭਗਤ ਜੀ ਨੇ, ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਪਾਂਡੇ ਤੁਮਰਾ ਮਹਾਦੇਵ ਤੋ ਸੋ ਵੀ ਆਪ ਦੇਖਿਆ ਥਾ, ਮੋਦੀ ਕਹਿ ਕਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਵਰਡ ਚੜ੍ਹੈ ਡੌਰੂ ਟਮਕਾਵੈ, ਮਹਾਮਾਈ ਕੀ ਪੂਜਾ ਕਰੈ ਨਰ ਸੇ ਨਾਰ ਹੋਏ ਅਵਤਰੈ, ਤੂੰ ਕਹੀਅਤ ਹੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛਪਾਨੀ। ਨਾਮਦੇਵ ਜੀ ਦਾ ਬਚਨ ਹੈ। ਪ੍ਰਣਵੈ ਨਾਮਾ ਇਉਂ ਕਹੇ ਗੀਤਾ, ਕ੍ਰਿਸ਼ਨ ਜੀ ਦੀ ਗੀਤਾ ਵੀ ਇਹ ਕਹਿੰਦੀ ਹੈ, RAM ਨਾਮ ਗਹੋ ਮੀਤਾ, ਪਰਮੇਸ਼ਰ ਦਾ ਨਾਮ ਜਪੋ, ਨਾਮ ਹੀ ਮੁਕਤੀ ਕਰਨ ਵਾਲਾ ਹੈ। ਸੋ ਕਬੀਰ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਮੈਂ ਹੁਣ ਤੁਹਾਡੇ ਭਰੋਸੇ ਤੇ ਕਾਂਸੀ ਛੱਡ ਆਇਆ। ਉਹਨਾਂ ਬ੍ਰਾਹਮਣਾਂ ਦੀ ਵਸਾਈ ਕਾਂਸੀ, ਉਹ ਸ਼ਿਵ ਦੀ ਵਸਾਈ ਕਾਂਸੀ ਬਨਾਰਸ ਮੈਂ ਛੱਡ ਕੇ ਆ ਗਿਆ ਤੇਰੇ ਭਰੋਸੇ। ਤੋਰੇ ਭਰੋਸੇ ਮਗਹਰ ਵਸਿਆ, ਤੇਰੇ ਭਰੋਸੇ ਮੈਂ ਇਸ ਹੜੰਬੇ ਦੀ ਧਰਤੀ 'ਚ ਆ ਗਿਆ, ਕਿ ਹੁਣ ਮੇਰੀ ਮੁਕਤੀ ਨਹੀਂ ਹੋਊਗੀ? ਭਾਵ ਕਬੀਰ ਸਾਹਿਬ ਨੂੰ ਤਾਂ ਸਭ ਪਤਾ ਹੈ, ਅਣਜਾਣ ਨਹੀਂ ਹੈ, ਪਰ ਉਹ ਸਾਨੂੰ ਦੱਸਣ ਵਾਸਤੇ ਉਹਨਾਂ ਨੇ ਇਹ ਕੰਮ ਕੀਤਾ। ਭਗਤਾਂ ਨੇ ਕਈ ਗੱਲਾਂ ਤਾਂ ਲਿਖਤ ਵਿੱਚ ਕੀਤੀਆਂ, ਕਈ ਪ੍ਰੈਕਟੀਕਲ ਵਿੱਚ ਵੀ ਕੀਤੀਆਂ। ਇਹ ਪ੍ਰੈਕਟੀਕਲ ਕਰਵਾਇਆ ਲੋਕਾਂ ਨੂੰ ਬਈ ਕੀ ਕਬੀਰ ਸਾਹਿਬ ਕਮਲੇ ਸਨ, ਬਈ ਸ਼ਿਵ ਜੀ ਮੁਕਤ ਕਰਦਾ, ਰਾਮ ਦਾ ਨਾਮ ਨਹੀਂ ਮੁਕਤ ਕਰਦਾ। ਜੇ ਰਾਮ ਦਾ ਨਾਮ ਮੁਕਤ ਨਹੀਂ ਕਰ ਸਕਦਾ, ਫਿਰ ਜਪਣ ਦਾ ਕੀ ਫਾਇਦਾ? ਇਸ ਕਰਕੇ ਉਹਨਾਂ ਨੇ ਜਾਣ ਬੁੱਝ ਕੇ ਆਖਰੀ ਸਮੇਂ ਬੁਢਾਪੇ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਲਿਖਦੇ ਹਨ, ਮੇਰੀ ਮੱਤ ਥੋੜੀ ਆ ਮਹਾਰਾਜ, ਪਰਮੇਸ਼ਰ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਕਰਦੇ ਆ, ਮੇਰੀ ਮੱਤ ਥੋੜੀ ਆ, ਇਸ ਕਰਕੇ ਮੈਂ ਅੱਜ ਕਾਂਸੀ ਨੂੰ ਛੱਡ ਕੇ ਆ ਗਿਆ। ਮੈਨੂੰ ਤਾਂ ਕਾਸੀ ਤੇ ਹੜੰਬੇ ਦੀ ਧਰਤੀ ਮਗਹਰ ਧਰਤੀ ਬਰਾਬਰ ਲੱਗਦੀ ਆ। ਕਾਂਸੀ ਮਗਹਰ ਸਮ ਵਿਚਾਰੀ, ਮੇਰੇ ਵਾਸਤੇ ਬਰਾਬਰ ਹੈ। ਬਹੁਤ ਬਾਰ ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਬਾਰ ਮਗਹਰ ਉਠ ਆਇਆ।
ਬਹੁਤ ਬਰਸ ਤਪ ਕੀਆ ਕਾਂਸ਼ੀ, ਬੜਾ ਲੰਮਾ ਸਮਾਂ ਕਾਂਸ਼ੀ ਦੇ ਵਿੱਚ ਤਪੱਸਿਆ ਕੀਤੀ। ਮਰਨ ਭਇਆ ਮਗਹਰ ਕੀ ਬਾਸੀ, ਆਖਰੀ ਸਮੇਂ ਮੈਂ ਹੜੰਬੇ ਧਰਤੀ ਤੇ ਜਿੱਥੇ ਉਹ ਬ੍ਰਾਹਮਣ ਕਹਿੰਦੇ ਆ ਵੀ ਇਹਨੂੰ ਸਰਾਪ ਮਿਲਿਆ ਹੋਇਆ ਸ਼ਿਵ ਜੀ ਦਾ, ਵੀ ਜਿਹੜਾ ਉੱਥੇ ਮਰੇਗਾ ਉਹ ਗਧਾ ਬਣੇਗਾ, ਕੀ ਹੁਣ ਗਧੇ ਬਣਾਂਗੇ ਤੇਰਾ ਨਾਮ ਜਪ ਕੇ? ਬਿਲਕੁਲ ਨਹੀਂ। ਕਬੀਰ ਸਾਹਿਬ ਜੀ ਨੇ ਲੋਕਾਂ ਦਾ ਇਹ ਭਰਮ ਕੱਢਿਆ ਜੋ ਬ੍ਰਾਹਮਣਾਂ ਨੇ ਪਾਇਆ ਹੋਇਆ ਸੀ ਕਿ ਨਾਮ ਦਾ, ਪਰਮੇਸ਼ਰ ਦਾ ਨਾਮ ਜਪੋ। ਬਹੁਤ ਬਰਸ ਤਪ ਕੀਆ ਕਾਂਸੀ, ਮਰਨ ਭਇਆ ਮਗਹਰ ਕੀ ਬਾਸੀ। ਮਰਨ ਵੇਲੇ ਮੈਂ ਇਸ ਹੜੰਬੇ ਦੀ ਧਰਤੀ ਤੇ ਮਗਹਰ ਦੀ ਭੂਮੀ ਤੇ ਆ ਗਿਆ, ਤਾਂ ਮਹਾਰਾਜ ਕਿਰਪਾ ਕਰੋ। ਇਸ ਪੰਕਤੀ ਤੋਂ ਪਤਾ ਲੱਗਦਾ ਕਿ ਭਗਤ ਜੀ ਪਰਮੇਸ਼ਰ ਨਾਲ ਸੰਬੋਧਨ ਹੋ ਕੇ ਗੱਲ ਕਰ ਰਹੇ ਆ, ਜੋ ਅੰਤਰ ਆਤਮੇ ਵਿੱਚ ਹਿਰਦੇ ਵਿੱਚ ਵਸਦਾ ਹੈ। ਪਰਮੇਸ਼ਰ ਨੂੰ ਪੁੱਛਦੇ ਆ, ਦੱਸੋ ਹੁਣ ਕੀ ਬਣੂ ਮੇਰਾ? ਭਾਵ ਕਬੀਰ ਸਾਹਿਬ ਸਾਨੂੰ ਦੱਸਦੇ, ਉਹ ਤਾਂ ਖੁਦ ਪਰਮੇਸ਼ਰ ਰੂਪ ਹੈ। ਕਾਂਸੀ ਮਗਹਰ ਸਮ ਵਿਚਾਰੀ, ਮੇਰੇ ਵਾਸਤੇ ਤਾਂ ਕਾਂਸੀ ਤੇ ਹੜੰਬੇ ਦੀ ਧਰਤੀ ਸਭ ਬਰਾਬਰ ਹੈ। ਓਛੀ ਭਗਤ ਕੈਸੇ ਉਤਰਸ ਪਾਰੀ, ਜੇ ਕੋਈ ਕਾਂਸੀ ਦੇ ਰਹਿ ਦੇ ਵਿੱਚ ਰਹਿ ਕੇ ਵੀ ਜੇ ਕੋਈ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਰਮੇ ਭਾਵ ਚਲੇ ਗਏ ਕਾਂਸੀ ਨੂੰ ਛੱਡ ਕੇ, ਤੁਸੀਂ ਪਾ ਲਓ ਗੰਗਾ ਦੇ ਕਿਨਾਰੇ ਤੇ ਘਰ। ਜੇ ਗੰਗਾ ਦੇ ਕਿਨਾਰੇ ਤੇ ਘਰ ਪਾ ਕੇ ਰੋਜ਼ ਗੰਗਾ ਦਾ ਪਾਣੀ ਪੀਓਗੇ ਪਰ ਕੰਮ ਪੁੱਠੇ ਕਰੋਗੇ, ਬਗਲ ਮੈਂ ਛੁਰੀਆਂ ਮੂੰਹ ਮੈਂ ਰਾਮ ਰਾਮ, ਜੇ ਮਨ ਵਿੱਚ ਤੁਹਾਡੇ ਲੋਕਾਂ ਨੂੰ ਲੁੱਟਣ ਦਾ ਖਿਆਲ ਹੈ ਤਾਂ ਫਿਰ ਤੁਹਾਡੀ ਕਦੇ ਵੀ ਮੁਕਤੀ ਨਹੀਂ ਹੋ ਸਕਦੀ। ਕਾਂਸੀ ਮਗਹਰ ਸਮ ਵਿਚਾਰੀ, ਸਾਡੇ ਵਾਸਤੇ ਤਾਂ ਕਾਂਸੀ ਤੇ ਮਗਹਰ ਦੀ ਭੂਮੀ, ਹੜੰਬੇ ਦੀ ਭੂਮੀ ਬਰਾਬਰ ਹੈ। ਓਛੀ ਭਗਤ, ਓਛੀ ਭਗਤ ਹੰਕਾਰ ਵਿੱਚ ਕੀਤੀ ਹੋਈ ਭਗਤੀ, ਓਛਾਪਣ ਹੁੰਦਾ ਹੰਕਾਰੀ ਮਨੁੱਖ। ਜਿਹੜੇ ਲੋਕ ਹੰਕਾਰ ਦੇ ਵਿੱਚ ਜੀਵਨ ਬਤੀਤ ਕਰਦੇ ਹੈ ਔਰ ਭਗਤੀ ਕਰਦੇ ਨਹੀਂ, ਬਹੁਤ ਤੁੱਛ ਮਾਤਰ ਥੋੜ੍ਹੀ ਭਗਤੀ ਕਰਦੇ ਆ, ਉਹ ਸੰਸਾਰ ਸਮੁੰਦਰ ਤੋਂ ਕਿਵੇਂ ਪਾਰ ਹੋ ਸਕਦੇ ਹੈ? ਕੋਈ ਕਰਮ ਕੀਤੇ ਹੋਣ ਫਿਰ ਆ ਕੇ ਕਾਂਸ਼ੀ ਦੇ ਵਿੱਚ ਆ ਕੇ ਨਹਾ ਲਵੇ ਗੰਗਾ ਦੇ ਵਿੱਚ, ਕੀ ਉਹ ਮੁਕਤ ਹੋ ਜਾਵੇਗਾ? ਪਾਣਨੀ ਰਿਖੀ ਹੋਇਆ ਇੱਕ ਗੁਰੂ ਪਿਆਰਿਓ ਇਹਨਾਂ ਦੇ ਇਤਿਹਾਸ ਵਿੱਚ, ਤੇ ਉਹ ਮਰ ਕੇ ਪ੍ਰੇਤ ਦੀ ਜੂਨੀ ਵਿੱਚ ਚਲਿਆ ਗਿਆ ਸੀ, ਉਹਦੀ ਮੁਕਤੀ ਨਹੀਂ ਸੀ ਹੋਈ।
ਤਾਂ ਇਸ ਕਰਕੇ ਇੱਥੇ ਕਬੀਰ ਸਾਹਿਬ ਜੀ ਕਹਿੰਦੇ ਹਨ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕਹਾਣੀਆਂ ਹੈ, ਜਿਵੇਂ ਇੰਦਰ ਨੂੰ ਲੋਕ ਦੇਵਤਾ ਕਹਿੰਦੇ ਆ, ਪਰ ਗੁਰਮਤਿ ਕੀ ਕਹਿੰਦੀ ਆ? ਗੌਤਮ ਤਪਾ ਅਹਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ, ਸਹਿ ਸਰੀਰ ਚੇਨ ਪਗ ਹੋਏ ਤਾਂ ਮਨ ਪਛੋਤਾਇਆ, ਕੋਈ ਜਾਣ ਨਾ ਭੂਲੇ ਭਾਈ ਸੋ ਭੂਲੇ ਜਿਸ ਆਪ ਭੁਲਾਏ, ਬੁਝੈ ਜਿਸੇ ਬੁਝਾਈ। ਉਹ ਇੰਦਰ ਜਿਹੜਾ ਸੀਗਾ ਗੌਤਮ ਤਪੇ ਦੇ ਘਰ ਮਾੜੀ ਸੋਚ ਲੈ ਕੇ ਗਿਆ, ਔਰ ਭਗਤ ਗੌਤਮ ਤਪੇ ਨੇ, ਰਿਸ਼ੀ ਨੇ ਉਸ ਨੂੰ ਜਦ ਆਪਣੇ ਘਰੋਂ ਭੱਜਦਾ ਵੇਖਿਆ ਤੇ ਜਾਂਦੇ ਹੋਏ ਨੂੰ ਸਰਾਪ ਦੇਤਾ, ਜਾ ਜਿਹੜੀ ਭਗ ਦੇ ਵਾਸਤੇ ਇੱਥੇ ਆਇਆ ਤੇਰੇ ਸਰੀਰ ਤੇ ਹਜ਼ਾਰਾਂ ਹੀ ਹੋ ਜਾਣ। ਔਰ ਉਹਦੇ ਸਾਰੇ ਮੂੰਹ ਦੇ ਉੱਤੇ ਜ਼ਖਮ ਹੋ ਗਏ, ਭਗਾਂ ਬਣ ਗਈਆਂ, ਤੇੜਾਂ ਬਣ ਗਈਆਂ, ਸਰੀਰ ਦੇ ਸਾਰੇ ਤੇ ਬਣ ਗਈਆਂ, ਮੂੰਹ ਤੋਂ ਦਿਖਾਈ ਦਿੰਦੀਆਂ ਕਿਉਂਕਿ ਮੂੰਹ ਨੰਗਾ ਹੁੰਦਾ ਮਨੁੱਖ ਦਾ। ਔਰ ਗੁਰੂ ਪਿਆਰਿਓ, ਫਿਰ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਚਾਹੇ ਲੋਕ ਦੇਵਤਾ ਕਹੀ ਜਾਣ, ਪਰ ਬਾਣੀ ਉਹਨਾਂ ਨੂੰ ਦੇਵਤਾ ਨਹੀਂ ਮੰਨਦੀ। ਇਹੋ ਜਿਹੇ ਪੁੱਠੇ ਕੰਮ ਕਰਨ ਵਾਲਾ ਬੰਦਾ ਜਿਹੜਾ ਹੈ ਉਹ ਕਿਵੇਂ ਮੁਕਤ ਹੋ ਸਕਦਾ ਹੈ? ਆਪਣੇ ਆਪ ਨੂੰ ਦੇਵਤਾ ਰਿਸ਼ੀ ਕਹਾਉਣ ਵਾਲਾ, ਭਗਤ ਕਹਾਉਣ ਵਾਲਾ ਜੇ ਚੰਗੇ ਕੰਮ ਨਹੀਂ ਕਰੂਗਾ, ਜੀਵਨ ਵਧੀਆ ਨਹੀਂ ਹੋਊਗਾ, ਤਾਂ ਉਹ ਜਿੱਥੇ ਮਰਜ਼ੀ ਜਾ ਕੇ ਮਰੇ ਉਹ ਕਦੇ ਮੁਕਤ ਨਹੀਂ ਹੋ ਸਕਦਾ, ਉਹ ਟੇਢੀਆਂ ਜੂਨਾਂ ਵਿੱਚ ਹੀ ਜਾਵੇਗਾ। ਇਸੇ ਗੱਲ ਨੂੰ ਸਮਝਾਉਣ ਲਈ ਭਗਤ ਰਵਿਦਾਸ ਜੀ ਨੇ ਕੁਝ ਸਾਧੂਆਂ ਦੇ ਨਾਲ ਗੱਲਬਾਤ ਕੀਤੀ ਤੇ ਉਹ ਸਾਧੂ ਉਹਨਾਂ ਕੋਲ ਆਏ ਤੇ ਕਹਿਣ ਲੱਗੇ, ਮਹਾਰਾਜ ਆਓ ਗੰਗਾ ਦੀ ਯਾਤਰਾ ਤੇ ਚੱਲੀਏ। ਕਹਿਣ ਲੱਗੇ ਵੀ ਮੇਰੇ ਕੋਲੇ ਸਮਾਂ ਨਹੀਂ ਹੈ, ਬਾਲ ਬੱਚੇ ਪਾਲਣੇ ਆ, ਜੋੜੇ ਗੰਢਦੇ ਆ, ਇੱਥੇ ਬੈਠੇ ਆ। ਕਹਿੰਦੇ ਨਹੀਂ ਮਹਾਰਾਜ ਚਲੋ ਤਾਂ ਸਹੀ। ਕਹਿੰਦੇ ਵੀ ਚਲੋ ਮੈਥੋਂ ਤਾਂ ਟਾਈਮ ਨਹੀਂ ਲੱਗਣਾ, ਮੇਰੇ ਕੋਲ ਇੱਕ ਤੁੰਮਾ ਪਿਆ, ਬਾਣੀ 'ਚ ਤੂੰਬੀ ਲਿਖਿਆ, ਬਾਹਰੋਂ ਧੋਤੀ ਤੂੰਬੜੀ ਅੰਦਰ ਵਿਸਨ ਕੋਰ, ਸਾਧ ਭਲੇ ਆ ਨਹਾਤਿਆਂ ਚੋਰ ਸੇ ਚੋਰਾ ਚੋਰ। ਕਹਿੰਦੀ ਉਹ ਤੁੰਮਾ ਪੀਲੇ ਰੰਗ ਦਾ ਉਹਨਾਂ ਨੂੰ ਫੜਾ ਦਿੱਤਾ ਕਿਰਿਆ ਹੋਇਆ। ਕਹਿੰਦੇ ਵੀ ਐਂ ਕਰੋ, ਇਹ ਤੁੰਮਾ ਲੈ ਜਾਓ, ਜਿੰਨੇ ਵੀ ਤੀਰਥਾਂ ਤੁਸੀਂ ਦਰਸ਼ਨ ਕਰੋ, ਇਸ਼ਨਾਨ ਕਰੋ, ਇਹਨੂੰ ਵੀ ਕਰਵਾ ਲਿਆਇਓ। ਉਹ ਇਸ਼ਨਾਨ ਕਰਕੇ ਗੁਰੂ ਪਿਆਰੇ ਉੱਥੋਂ ਤੁਰਦੇ ਤੇ ਉਹ ਤੁੰਮਾ ਵੀ ਮਲ ਕੇ ਚੰਗੀ ਤਰ੍ਹਾਂ ਧੋ ਲੈਂਦੇ ਪਾਣੀ ਵਿੱਚ, ਚਾਹੇ ਗੰਗਾ, ਜਮਨਾ, ਸਰਸਵਤੀ, ਪ੍ਰਯਾਗਰਾਜ, ਜਿੱਥੇ ਜਿੱਥੇ ਉਹ ਗਏ ਧੋ ਕੇ ਲਿਆਂਦਾ।
ਮੁੜਦੇ ਹੋਏ ਭਗਤ ਜੀ ਨੂੰ ਕਹਿੰਦੇ, ਲਓ ਮਹਾਰਾਜ ਆ ਤੁਹਾਡਾ ਪ੍ਰਸ਼ਾਦ ਤੁੰਮਾ। ਅੱਛਾ ਅੱਛਾ, ਪ੍ਰਸ਼ਾਦ ਆ, ਲਿਆਓ ਲਓ, ਬੈਠੋ ਬੈਠੋ। ਉਹਨਾਂ ਨੂੰ ਵੀ ਬਿਠਾ ਲਿਆ। ਚੱਕਿਆ ਚਾਕੂ, ਉਹਦੇ ਚਾਰ ਪੰਜ ਟੋਟੇ ਕਰਤੇ ਜਿੰਨੇ ਸਾਧ ਸੀ, ਤੇ ਸਾਰਿਆਂ ਨੂੰ ਇੱਕ ਇੱਕ ਫਾੜੀ ਵੰਡਤੀ। ਕਹਿੰਦੇ ਲਓ ਛਕੋ ਜੀ, ਹੁਣ ਤਾਂ ਇਹ ਪ੍ਰਸ਼ਾਦ ਬਣ ਗਿਆ, ਕਹੋ ਸਤਨਾਮ ਸ੍ਰੀ। ਤੇ ਜਦੋਂ ਉਹਨਾਂ ਨੇ ਖਾਧਾ, ਜੀਭ ਲਾਈ, ਮੂੰਹ 'ਚ ਪਾਇਆ ਤੇ ਮੂੰਹ ਕੌੜਾ ਹੋ ਗਿਆ, ਸਿੱਟ ਦਿੱਤਾ। ਭਗਤ ਜੀ ਕਹਿੰਦੇ ਕੀ ਗੱਲ, ਛਕਿਆ ਨਹੀਂ? ਕਹਿੰਦੇ ਤਾਂ ਕੌੜਾ ਪਿਆ ਜੀ। ਕੀ ਗੱਲ, ਇਹ ਪ੍ਰਸ਼ਾਦ ਨਹੀਂ ਬਣਿਆ ਇੰਨੇ ਤੀਰਥਾਂ ਤੇ ਨਹਾ ਕੇ? ਕਹਿੰਦੇ ਜੀ ਇਹ ਤਾਂ ਮਿੱਠਾ ਨਹੀਂ ਹੋਇਆ, ਕੌੜਾ। ਕਹਿੰਦੇ ਮੈਂ ਤੁਹਾਨੂੰ ਤੁੰਮਾ ਖਾਣ ਖਵਾਉਣ ਦੀ ਗੱਲ ਨਹੀਂ ਕਰਦਾ, ਮੈਂ ਕਹਿਣਾ ਵੀ ਜੇ ਬੰਦੇ ਦਾ ਜੀਵਨ ਨਹੀਂ ਬਦਲਿਆ ਫਿਰ ਤੀਰਥਾਂ ਤੇ ਨਹਾਉਣ ਦਾ ਕੀ ਫਾਇਦਾ। ਬਾਹਰੋਂ ਧੋਤੀ ਤੂੰਬੜੀ ਅੰਦਰ ਵਿਸਲ ਕੋਰ, ਸਾਧ ਭਲੇ ਅਣਨਹਾਤਿਆਂ ਚੋਰ ਸੇ ਚੋਰਾ ਚੋਰ। ਇਸ ਕਰਕੇ ਚੋਰ ਚੋਰ ਹੀ ਰਹੇਗਾ ਜਿੰਨਾ ਚਿਰ ਚੋਰੀਆਂ ਨਹੀਂ ਛੱਡੇਗਾ। ਜੇ ਸਾਧ ਸਾਧਨਾ ਕਰਦਾ, ਭਜਨ ਬੰਦਗੀ ਕਰਦਾ, ਰੱਬ ਨਾਲ ਜੁੜਿਆ, ਉਹ ਹਮੇਸ਼ਾ ਮੁਕਤ ਹੋ ਸਕਦਾ। ਇਸ ਕਰਕੇ ਕਬੀਰ ਸਾਹਿਬ ਜੀ ਕਹਿੰਦੇ ਹਨ, ਕਾਂਸੀ ਮਗ ਹਰ ਸਮ ਵਿਚਾਰੀ, ਓਛੀ ਭਗਤ ਕੈਸੇ ਉਤਰਸ ਪਾਰੀ। ਪ੍ਰੇਮਾ ਭਗਤੀ ਕਰੇ ਬਿਨਾ ਕੋਈ ਮੁਕਤ ਨਹੀਂ ਹੋ ਸਕਦਾ। ਕਹੋ ਗੁਰ ਗਜ ਸ਼ਿਵ ਸਭ ਕੋ ਜਾਣੈ। ਇੱਥੇ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਉਹ ਪਰਮੇਸ਼ਰ ਰੂਪੀ ਗੁਰੂ ਸਭ ਦੇ ਹਿਰਦਿਆਂ ਦੀ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਸਭ ਦੇ ਦਿਲਾਂ ਦੀਆਂ ਜਾਣਦਾ ਹੈ, ਉਹ ਤੋਂ ਕੁਛ ਵੀ ਗੁੱਝਿਆ ਨਹੀਂ। ਲੋਗਨ ਰਾਮ ਖਿਲਾਉਣਾ ਜਾਣਾ, ਲੋਕਾਂ ਨੇ ਰਾਮ ਨੂੰ ਖੇਡ ਸਮਝ ਲਿਆ ਵੀ ਉਹਨੂੰ ਕਿਹੜਾ ਪਤਾ ਲੱਗਦਾ। ਉਹ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਲੋਗਨ ਰਾਮ ਖਿਲਾਉਣਾ ਜਾਣਾ। ਕਬੀਰ ਸਾਹਿਬ ਜੀ ਕਹਿੰਦੇ ਓਛੀ ਭਗਤ ਜਾਂ ਤਪੱਸਿਆ ਕਰਨੀ ਨਹੀਂ, ਭਗਤੀ ਕਰਨੀ ਨਹੀਂ, ਉਹ ਕਿਵੇਂ ਮੁਕਤ ਹੋ ਜਾਂਦਾ ਹੋ ਸਕਦਾ ਹੈ? ਕਹੋ ਗੁਰ ਗਜ ਸਿਵ ਕੋ ਜਾਣੈ। ਕਹਿਣ ਲੱਗੇ ਮੇਰਾ ਗੁਰੂ ਰਾਮਾਨੰਦ ਹੈ, ਜਿਸ ਦੇ ਕੋਲੋਂ ਮੈਨੂੰ ਰਾਮ ਦਾ ਨਾਮ ਪ੍ਰਾਪਤ ਹੋਇਆ ਹੈ। ਮੇਰਾ ਗੁਰੂ ਵੀ ਜਾਣਦਾ ਹੈ, ਪਰਮੇਸ਼ਰ ਵੀ ਜਾਣਦਾ ਤੇ ਸ਼ਿਵ ਵਰਗੇ ਵੀ ਜਾਣਦੇ ਹੈ। ਕੀ ਜਾਣਦੇ ਹੈ? ਮੋਆ ਕਬੀਰ ਰਮਤ ਸ੍ਰੀ ਰਾਮੈ, ਕਿ ਕਬੀਰ ਮਰਨ ਤੋਂ ਬਾਅਦ ਰਾਮ ਦੇ ਵਿੱਚ ਰਮ ਜਾਵੇਗਾ, ਮਰਨ ਤੋਂ ਪਹਿਲਾਂ ਹੀ ਰਮ ਗਿਆ। ਜਿਸ ਤਰ੍ਹਾਂ ਆਪਣੇ ਜੀਵਨ ਵਿੱਚ ਹੀ ਕਹਿੰਦੇ ਹਨ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨ ਸਕੈ ਪਛਾਣੀ।
ਸੋ ਭਗਤ ਕਬੀਰ ਸਾਹਿਬ ਜੀ ਦਾ ਇਹ ਪਵਿੱਤਰ ਬਚਨ ਸੰਪੂਰਨ ਹੋਇਆ। ਇੱਥੇ ਸ਼ਬਦ ਦੀ ਵਿਚਾਰ ਰੋਕਦੇ ਹਾਂ। ਅਗਲਾ ਸ਼ਬਦ ਹੈ ਗੌੜੀ ਕਬੀਰ ਜੀ ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਇਸ ਦੀ ਵਿਚਾਰ ਅੱਗੇ ਸਰਵਣ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੌੜੀ ਕਬੀਰ ਜੀ ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਕਿ ਮਨੁੱਖ ਜੇ ਸਰੀਰ ਦੇ ਉੱਤੇ ਬੜੇ ਸੈਂਟ ਛਿੜਕਦਾ, ਜੇ ਸਰੀਰ ਨੂੰ ਪਾਲ ਪੋਸ ਕੇ ਰੱਖਦਾ, ਵਧੀਆ ਬਣਾਉਣਾ ਚਾਹੁੰਦਾ ਹੈ, ਅਖੀਰ ਉਹ ਸਰੀਰ ਲੱਕੜ ਦੇ ਵਿੱਚ ਸੜ ਕੇ ਸਵਾਹ ਹੋ ਜਾਵੇਗਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਾਤਸ਼ਾਹ ਕਹਿੰਦੇ ਆ, ਮਨੁੱਖਾ ਜਾਮਾ ਪਰਮੇਸ਼ਰ ਦਾ ਨਾਮ ਜਪਣ ਲਈ ਮਿਲਿਆ ਸਾਨੂੰ, ਪਰ ਅਸੀਂ ਇਹਦੇ ਨਾਲ ਨਾਮ ਜਪਣ ਦੀ ਬਜਾਏ ਕਰਮ ਕਾਂਡਾਂ ਪਖੰਡਾਂ ਦੇ ਵਿੱਚ ਜ਼ਿਆਦਾ ਫਸੇ ਹੋਏ ਆ। ਇਹ ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਵਿਚਾਰਾਂ ਇੱਥੇ ਰੋਕਦੇ ਹਾਂ। ਬੋਲਦਿਆਂ ਅਨੇਕਾਂ ਅੱਖਰ ਬਾਅਦ ਕਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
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 ਵਾਹਿਗੁਰੂ।
ਵਾਹਿਗੁਰੂ।